ਇਸ ਪੁੱਤ ਦਾ ਬਹੁਤ ਧੰਨਵਾਦ ਹੈ। ਬੜੀ ਸਾਨੂੰ ਨਗਰ ਨੂੰ, ਸ਼ਹਿਰ ਨੂੰ ਖੁਸ਼ੀ ਹੋਈ ਹੈ। ਅਸੀਂ ਉੱਪਰ ਤਾਰਾਂ ਕਰਕੇ ਨਾ ਚੜ੍ਹ ਸਕਦੇ ਤੇ ਨਾ ਬੱਚੇ ਚੜ੍ਹ ਸਕਦੇ ਤੇ ਸਾਨੂੰ ਬਹੁਤ ਦਿੱਕਤ ਆਉਂਦੀ ਤੀ ਜੀ। ਤੇ ਇਸ ਕਰਕੇ ਇਹਦਾ ਬਹੁਤ ਧੰਨਵਾਦ ਮੰਨਦੇ ਹਾਂ ਤੇ ਇਹਨੇ ਜਿਹੜੇ ਐਡਾ ਵੱਡਾ ਕੰਮ ਸਾਡੇ ਮਿੰਟਾਂ 'ਚ ਕਰਕੇ ਦਿਖਾਤਾ। ਬਹੁਤ ਧੰਨਵਾਦ ਆ ਭਾਈ ਇਸ ਦੇ ਤੇ ਬੜੀ ਇਹ ਮੇਰੀ ਉਮਰ ਇਹਨੂੰ ਵੀ ਲੱਗ ਜੇ ਭਾਈ। ਬੜੀ ਖੁਸ਼ੀ ਹੋਆ, ਅਸੀਂ ਇਹਦੇ ਧੰਨਵਾਦੀ ਹਾਂ ਭਾਈ।
34 ਸਾਲਾਂ ਤੋਂ ਪਰੇਸ਼ਾਨ ਸ਼ਹਿਰ ਵਾਸੀਆਂ ਨੂੰ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸੰਗਰੂਰ ਪਲੈਨਿੰਗ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ ਦਵਾਈ ਨਿਜਾਤ। ਘਰਾਂ ਦੇ ਉੱਪਰ ਦੀ ਗੁਜ਼ਰ ਰਹੀਆਂ ਤਾਰਾਂ ਦਾ ਝੰਜਟ ਕੀਤਾ ਖਤਮ। 11000 ਕਿਲੋਵਾਟ ਤਾਰਾਂ ਦੇ ਡਰ ਸਤਾਉਂਦਾ ਸੀ। ਹਰ ਇੱਕ ਦੇ ਮਨ 'ਚ ਡਰ ਸੀ ਕਿ ਕਰੰਟ ਦੇ ਨਾਲ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਾ ਹੋ ਜਾਵੇ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਬਲਾਕ ਭਵਾਨੀਗੜ੍ਹ ਦੇ ਵਿੱਚ ਜਿਹੜੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਗੁਰਮੇਲ ਸਿੰਘ ਘਰਾਚੋਂ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਗੁਰਮੇਲ ਸਿੰਘ ਘਰਾਚੋਂ ਨੇ ਜਿਹੜੇ ਅੱਜ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਪਹੁੰਚੇ ਨੇ। ਤੁਹਾਨੂੰ ਜਾਣਕਾਰੀ ਵੀ, ਮਾਮਲਾ ਵੀ ਜਿਹੜਾ ਤੁਹਾਨੂੰ ਦੱਸ ਦਿੰਦੇ ਹਾਂ। 1990 ਤੋਂ ਬੰਦ ਪਏ ਬਿਜਲੀ ਦੀਆਂ ਤਾਰਾਂ ਜੋ ਕਿ ਸ਼ਹਿਰ ਭਵਾਨੀਗੜ੍ਹ ਦੇ ਲੋਕਾਂ ਦੇ ਘਰਾਂ ਦੇ ਉੱਪਰੋਂ ਦੀ ਜਾ ਰਹੀਆਂ ਸੀ। ਸੋ ਜਿਸ ਤੋਂ ਪਰੇਸ਼ਾਨ ਜਿਹੜੇ ਲੋਕ ਨੇ ਉਹ ਪਰੇਸ਼ਾਨ ਚੱਲ ਰਹੇ ਸੀ, ਜਿਸ ਨੂੰ ਲੈ ਕੇ ਹਰ ਇੱਕ ਸਰਕਾਰ ਅੱਗੇ ਜਿਹੜਾ ਗੁਜ਼ਾਰਿਸ਼ ਵੀ ਲਗਾਈ ਜਾਂਦੀ ਸੀ ਕਿ ਇਸ ਝੰਜਟ ਤੋਂ ਜਿਹੜਾ ਛੁਟਕਾਰਾ ਉਹ ਮੁਹੱਲਾ ਨਿਵਾਸੀਆਂ ਨੂੰ ਦਿਵਾਇਆ ਜਾਵੇ। ਸੋ ਕਿਸੇ ਵੀ ਪਾਰਟੀ ਨੇ ਇਸ ਵੱਲ ਧਿਆਨ ਹੈ ਜਿਹੜਾ ਨਹੀਂ ਦਿੱਤਾ ਸੀ। ਸ਼ਹਿਰ ਵਾਸੀਆਂ ਦੇ ਵੱਲੋਂ ਪਲੈਨਿੰਗ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੂੰ ਇਸ ਸੰਬੰਧੀ ਜਾਣਕਾਰੀ ਹੈ ਜਿਹੜੀ ਦਿੱਤੀ ਤਾਂ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਗੱਲਬਾਤ ਕਰੀ, ਇਸ ਝੰਜਟ ਦਾ ਛੁਟਕਾਰਾ ਜਿਹੜਾ ਸ਼ਹਿਰ ਵਾਸੀਆਂ ਨੂੰ ਦਵਾਇਆ। ਸੋ ਇਸ ਮੌਕੇ ਜਾਣਕਾਰੀ ਦਿੱਤੀ ਹੈ ਗੁਰਮੇਲ ਸਿੰਘ ਘਰਾਚੋਂ ਨੇ। ਉਹਨਾਂ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਨੇ ਮੇਰੇ ਕੋਲ ਪਹੁੰਚ ਕੇ ਗੁਜ਼ਾਰਿਸ਼ ਹੈ ਜਿਹੜੀ ਲਗਾਈ ਸੀ। ਸੋ ਕਈ ਵਰ੍ਹਿਆਂ ਤੋਂ ਅਸੀਂ ਇਸ ਪਰੇਸ਼ਾਨੀ ਤੋਂ ਜੂਝ ਰਹੇ ਹਾਂ, ਉਹਨਾਂ ਦੇ ਵੱਲੋਂ ਕਿਹਾ ਗਿਆ, ਜਿਸ ਕਾਰਨ ਪਿਛਲੇ ਸਾਲ ਦੌਰਾਨ ਇੱਕ ਹਾਦਸਾ ਵੀ ਹੈ ਜਿਹੜਾ ਵਾਪਰ ਗਿਆ ਸੀ ਅਤੇ ਇਸ ਸਮੱਸਿਆ ਨੂੰ ਲੈ ਕੇ ਸੀਐਮ ਪੰਜਾਬ ਭਗਵੰਤ ਮਾਨ ਨੂੰ ਦੱਸਿਆ ਤਾਂ ਉਹਨਾਂ ਨੇ ਖਾਸ ਬਿਜਲੀ ਵਿਭਾਗ ਦੀ ਟੀਮ ਹੈ ਜਿਹੜੀ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰੀ ਤੇ ਇਸ ਸੰਕਟ ਨੂੰ ਜਿਹੜਾ ਦੂਰ ਕੀਤਾ। ਸੋ ਅੱਜ ਮੁਹੱਲਾ ਨਿਵਾਸੀਆਂ ਦੇ ਵੱਲੋਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਦਾ ਜਿਹੜਾ ਧੰਨਵਾਦ ਵੀ ਕੀਤਾ ਗਿਆ। ਸੋ ਦੇਖ ਸਕਦੇ ਹੋ ਮੌਕੇ ਤੇ ਲੋਕ ਨੇ ਜਿਹੜੇ ਸਰਦਾਰ ਗੁਰਮੇਲ ਸਿੰਘ ਘਰਾਚੋਂ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਸੋ ਮੌਕੇ ਤੇ ਮੁਹੱਲਾ ਨਿਵਾਸੀਆਂ ਨੇ ਗੁਰਮੇਲ ਸਿੰਘ ਘਰਾਚੋਂ ਦਾ ਸਨਮਾਨ ਵੀ ਕੀਤਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਹੈ ਕਿ ਜੋ ਉਹਨਾਂ ਦਾ ਸੰਕਟ ਜਿਹੜਾ 34 ਸਾਲਾਂ ਤੋਂ ਜਿਹੜਾ ਲਗਾਤਾਰ ਜਾਰੀ ਸੀ, ਕੋਈ ਵੀ ਸਰਕਾਰ ਉਹਨਾਂ ਦੀ ਇਸ ਮੰਗ ਨੂੰ ਜਿਹੜਾ ਪੂਰਾ ਨਹੀਂ ਕਰ ਰਹੀ ਸੀ, ਉਹ ਕੰਮ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਸਰਦਾਰ ਗੁਰਮੇਲ ਸਿੰਘ ਘਰਾਚੋਂ ਨੇ ਕਰ ਦਿਖਾਇਆ। ਸੋ ਇਸ ਸੰਬੰਧੀ ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਹੈ, ਕੀ ਕਹਿਣਾ ਹੈ ਗੁਰਮੇਲ ਸਿੰਘ ਘਰਾਚੋਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਜੈਕਾਰਾ ਸ਼ੇਰਾਂ ਵਾਲੀ ਦਾ।
ਲਾਈਨ ਜਿਹੜੀ ਹੈ ਗੁਰਮੇਲ ਜੀ ਦੇ ਜੋ ਯੋਗਦਾਨ ਨਾਲ ਇਹ ਨਿਕਲ ਰਹੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੰਦਰ ਪਹੁੰਚਣ ਦਾ ਸਵਾਗਤ ਕਰਦੇ ਹਾਂ। ਇਸ ਲਈ ਆਉਂਦੇ ਹਾਂ ਵੀ ਇਹ ਜਿਹੜੀ ਲਾਈਨ ਹੈ ਇਹ ਮਤਲਬ ਨਿਕਲ ਰਹੀ ਹੈ, ਸਾਨੂੰ ਇਹਦੀ ਬਹੁਤ ਖੁਸ਼ੀ ਹੈ। ਅਸੀਂ ਕਹਿੰਦੇ ਹਾਂ ਵੀ ਇਹ ਲਾਈਨ ਦਾ ਜਿਹੜਾ ਕੰਮ ਹੈ ਉਹ ਸਹੀ ਢੰਗ ਨਾਲ ਹੋਵੇ ਤੇ ਲਾਈਨ ਜਿਹੜੀ ਹੈ ਆਰਾਮ ਨਾਲ ਨਿਕਲੇ।
ਬੇਨਤੀ ਕਰਦੇ ਹਾਂ ਭਾਈ ਜੀ, ਇਸ ਪੁੱਤ ਦਾ ਬਹੁਤ ਧੰਨਵਾਦ ਹੈ। ਬੜੀ ਸਾਨੂੰ ਨਗਰ ਨੂੰ, ਸ਼ਹਿਰ ਨੂੰ ਖੁਸ਼ੀ ਹੋਈ ਹੈ। ਅਸੀਂ ਉੱਪਰ ਤਾਰਾਂ ਕਰਕੇ ਨਾ ਚੜ੍ਹ ਸਕਦੇ ਤੇ ਨਾ ਬੱਚੇ ਚੜ੍ਹ ਸਕਦੇ ਤੇ ਸਾਨੂੰ ਬਹੁਤ ਦਿੱਕਤ ਆਉਂਦੀ ਤੀ ਜੀ, ਤੇ ਇਸ ਕਰਕੇ ਇਹਦਾ ਬਹੁਤ ਧੰਨਵਾਦ ਮੰਨਦੇ ਹਾਂ ਤੇ ਇਹਨੇ ਜਿਹੜੇ ਐਡਾ ਵੱਡਾ ਕੰਮ ਸਾਡੇ ਮਿੰਟਾਂ 'ਚ ਕਰਕੇ ਦਿਖਾਤਾ। ਬਹੁਤ ਧੰਨਵਾਦ ਆ ਭਾਈ ਇਸ ਦੇ ਤੇ ਬੜੀ ਇਹ ਮੇਰੀ ਉਮਰ ਇਹਨੂੰ ਵੀ ਲੱਗ ਜੇ ਭਾਈ, ਬੜੀ ਖੁਸ਼ੀ ਹੋਆ, ਅਸੀਂ ਇਹਦੇ ਧੰਨਵਾਦੀ ਹਾਂ ਭਾਈ। ਹੋਰ।
ਮੈਂ ਦੁਰਗਾ ਮਾਤਾ ਮਹਿਲਾ ਮੰਡਲ ਦੀ ਮੈਂਬਰ ਹੋ ਕੇ ਅੱਜ ਗੁਰਮੇਲ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ, ਜਿਨ੍ਹਾਂ ਨੇ ਸਾਡੇ 30 ਸਾਲ ਤੋਂ ਉੱਪਰ ਤਾਰਾਂ ਜਾਂਦੀਆਂ ਸੀ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਔਖੇ ਸੀ। ਲੋਕ ਇੱਥੇ ਬਹੁਤ ਬੱਚੇ ਝੂਟਦੇ ਸੀ, ਕਰਦੇ ਸੀ, ਸਾਨੂੰ ਬਹੁਤ ਡਰ ਲੱਗਦਾ ਸੀ। ਕਈ ਵਾਰ ਤਾਂ ਅਸੀਂ ਉਹਨਾਂ ਨੂੰ ਬਹੁਤ ਹਟਾਇਆ। ਇਹਨਾਂ ਨੇ ਸਾਡਾ ਇਹ ਕੰਮ ਜਦੋਂ ਆਮ ਪਾਰਟੀ ਆਈ, ਉਹਨਾਂ ਨੇ ਆ ਸਾਡਾ ਕੰਮ ਮਿੰਟਾਂ 'ਚ ਕਰਤਾ ਅਤੇ ਅਸੀਂ ਇਹਨਾਂ ਦੇ ਬਹੁਤ ਰਿਣੀ ਆ, ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਹਿਯੋਗ ਦਿੱਤਾ। ਸਾਡੇ ਇੱਕ ਵਾਰ ਕਹਿਣ ਤੇ ਹੀ ਇਹ ਤਾਰਾਂ ਨੂੰ ਹਟਾ ਕੇ ਸਾਡਾ ਬਹੁਤ ਬਹੁਤ ਧੰਨਵਾਦ ਕੀਤਾ।
ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਜਿਹੜੇ ਇੱਥੇ ਦੇ ਲੋਕ ਸੀਗੇ ਉਹਨਾਂ ਦੀ ਜਿਹੜੀ ਸਮੱਸਿਆ ਸੀ ਉਹ ਲੈ ਕੇ ਗਏ ਤੇ ਉਹਨਾਂ ਨੇ ਤੁਰੰਤ ਇਹ ਸਮੱਸਿਆ ਦੇ ਨਿਜਾਤ ਦੇ ਲਈ ਅਫਸਰ ਸਾਹਿਬਾਨਾਂ ਨੂੰ ਆਰਡਰ ਕੀਤੇ। ਇਹ ਲਾਈਨ 9 ਮਈ 1974 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀ। ਉਸ ਟਾਈਮ ਇਸ ਏਰੀਏ ਦੇ ਵਿੱਚ ਬਸੋਂ ਵਾਲਾ ਏਰੀਆ ਨਹੀਂ ਸੀਗਾ, ਖੇਤ ਸੀਗੇ, ਪਰ ਜਿਉਂ-ਜਿਉਂ ਆਬਾਦੀ ਵੱਧਦੀ ਗਈ, ਜਿਹੜੇ ਘਰ ਸੀਗੇ ਅੱਗੇ ਵੱਧਦੇ ਗਏ ਤੇ ਇਸ ਜਿੰਨਾ ਜਗ੍ਹਾ ਦੇ ਵਿੱਚ ਇਹ ਤਾਰਾਂ ਲੰਘਦੀਆਂ ਸੀ, ਨਾ ਲੋਕ ਇੱਥੇ ਘਰ ਪਾ ਸਕਦੇ ਸੀਗੇ, ਨਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਸੀ, ਨਾ ਉਹ ਚੁਬਾਰੇ ਪਾ ਸਕਦੇ ਸੀ। ਕਈ ਵਾਰ ਇਸ ਤਰ੍ਹਾਂ ਦਾ ਵੀ ਹੋਇਆ, ਜਿਹੜੀਆਂ ਦੂਸਰੀਆਂ ਤਾਰਾਂ ਇਹਨਾਂ ਨੂੰ ਟੱਚ ਕਰ ਜਾਂਦੀਆਂ ਸੀ ਤੇ ਇਹਨਾਂ ਖੰਭਿਆਂ ਦੇ ਵਿੱਚ ਕਰੰਟ ਤੱਕ ਆ ਜਾਂਦਾ ਸੀਗਾ। ਇਹਨਾਂ ਸਮੱਸਿਆ ਦੇ ਹੱਲ ਦੇ ਲਈ ਮਾਨ ਸਾਹਿਬ ਦੇ ਨਿਗਰਾਨੀ ਹੇਠ ਇੱਕ ਟੀਮ ਬਣਾਈ ਗਈ ਪੰਜ ਮੈਂਬਰੀ, ਜਿਸ ਦੇ ਵਿੱਚ ਪੰਜ ਚੀਫ ਇੰਜੀਨੀਅਰ ਅਲੱਗ-ਅਲੱਗ ਡਿਸਟ੍ਰਿਕਾਂ ਦੇ ਬੈਠੇ ਗਏ ਤੇ ਉਹਨਾਂ ਟੀਮਾਂ ਨੇ ਜਿਹੜੀ ਇਹ 7.5 ਕਿਲੋਮੀਟਰ ਲੰਬੀ ਲਾਈਨ ਸੀਗੀ, ਇਸ ਨੂੰ ਕੱਢਣ ਦੀ ਪ੍ਰਵਾਨਗੀ ਦਿੱਤੀ ਤੇ ਉਸ ਤੋਂ ਬਾਅਦ ਇਸ ਦਾ ਟੈਂਡਰ ਲਗਾਇਆ ਗਿਆ ਤੇ ਪਿਛਲੇ ਦਿਨ ਹੀ ਇਸ ਦੇ ਨੂੰ ਤਾਰਾਂ ਨੂੰ ਕੱਢਣ ਦਾ ਕੰਮ ਸਟਾਰਟ ਹੋਇਆ। ਤਾਰਾਂ ਲਗਭਗ ਆਲਮੋਸਟ ਨਿਕਲ ਚੁੱਕੀਆਂ ਨੇਗੀਆਂ ਤੇ ਕਈ ਜਗ੍ਹਾ ਤੇ ਖੰਭੇ ਜਿਹੜੇ ਰਹਿੰਦੇ ਨੇਗੇ, ਉਹ ਵੀ ਬਹੁਤ ਜਲਦੀ ਕੱਢੇ ਜਾਣਗੇ।
ਉਹ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਦੇ ਹਰੇ ਪੈਨ ਦੇ ਨਾਲ ਅੱਜ ਲੋਕਾਂ ਨੂੰ ਜਿਹੜੀ ਇਸ ਚੀਜ਼ ਤੋਂ ਨਿਜਾਤ ਦਵਾਈ ਆ, ਆਜ਼ਾਦੀ ਦਵਾਈ ਆ, ਕਿਉਂਕਿ ਇੱਕ ਵੱਡਾ ਕੈਂਸਰ ਜਿਹੜਾ ਸਾਡੇ ਲੋਕਾਂ ਨੂੰ ਚਿੰਬੜਿਆ ਹੋਇਆ ਸੀ, ਜਿਹਦੀ ਲੋਕ ਆਸ ਮੁਕਾ ਚੁੱਕੇ ਸੀ ਕਿ ਇਹ ਕੰਮ ਹੁਣ ਕਿਸੇ ਤੋਂ ਨੇਪਰੇ ਨਹੀਂ ਚੜ੍ਹਨਾ ਤੇ ਹੋਣਾ ਵੀ ਨਹੀਂ, ਉਸ ਕੰਮ ਨੂੰ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਨੇ ਨੇਪਰੇ ਵੀ ਚਾੜ੍ਹਿਆ ਤੇ ਉਹ ਤਾਰਾਂ ਜਿਹੜੀਆਂ ਅੱਜ ਨੇ 34 ਸਾਲ ਬਾਅਦ ਜਿਨ੍ਹਾਂ ਨੂੰ ਇੱਥੋਂ ਇਸ ਲਾਈਨ ਦੇ ਵਿੱਚੋਂ ਵੀ ਕੱਢਿਆ ਗਿਆ ਤੇ ਪਿੱਲਰ ਨੇ ਬਹੁਤ ਜਲਦੀ ਜਿਹੜੇ ਕੱਢੇ ਜਾਣਗੇ।
ਗੁਰਪ੍ਰੀਤ ਜੀ, ਇੱਕ ਅੱਛਾ 11000 kV ਦੀਆਂ ਲਾਈਨਾਂ ਨਿਕਲਦੀਆਂ ਸੀ, ਤੁਹਾਡੇ ਉਪਰਾਲਾ ਸਦਕਾ ਅੱਜ ਸ਼ਹਿਰ ਦੇ ਵਿੱਚੋਂ ਬਾਹਰ ਕਰੀਆਂ ਗਈਆਂ ਨੇ, ਕੀ?
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦਾ ਤੇ ਦੂਜੇ ਨੰਬਰ 'ਤੇ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਸਦਕਾ ਇਹ ਸਾਰਾ ਕੰਮ ਨੇਪਰੇ ਚੜ੍ਹਿਆ ਜੀ।
ਕਿਵੇਂ ਦੇਖਦੇ ਇਹਦੇ ਨਾਲ ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ?
ਇਹ ਕਮ ਸੇ ਕਮ 6-7 ਕਿਲੋਮੀਟਰ ਦੀ ਲੰਬੀ ਲਾਈਨ ਸੀ ਜੀ, ਜਿਹਦੇ ਨਾਲ ਲਗਾਤਾਰ 30-34 ਸਾਲ ਤੋਂ ਇਹ ਬਹੁਤ ਵੱਡੀ ਪ੍ਰੋਬਲਮ ਸੀ ਜਿਹੜੀ ਅੱਜ ਜਿਹਤੋਂ ਸਾਨੂੰ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਨੇ ਨਿਜਾਤ ਦਵਾਈ ਹੈ।
ਗੁਰਪ੍ਰੀਤ ਜੀ, ਅੱਜ ਗੁਰਮੇਲ ਜੀ ਵੀ ਦੇਖਿਆ ਤੁਹਾਡਾ ਆਨਲਾਈਨ ਤੇ ਬਹੁਤ ਵਧੀਆ ਹੈ, ਕਹਿੰਦੇ ਤੁਸੀਂ ਬਹੁਤ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ।
ਬਿਲਕੁਲ ਜੀ, ਲਗਾਤਾਰ ਅਸੀਂ 1.5 ਤੋਂ 2 ਸਾਲ ਲਗਾਤਾਰ ਮਤਲਬ ਇਸ ਪ੍ਰੋਸੈਸ 'ਤੇ ਲੱਗੇ ਹੋਏ ਸੀ। ਬਾਈ ਜੀ ਸਾਡੇ ਨਾਲ ਸੀਗੇ। ਲਗਾਤਾਰ ਅਸੀਂ ਕਦੇ ਪਟਿਆਲੇ, ਚੰਡੀਗੜ੍ਹ, ਲੁਧਿਆਣੇ ਤੇ ਪਾਤੜਾਂ ਬਾਰ-ਬਾਰ ਚੱਕਰ ਲਗਾ ਰਹੇ ਸੀਗੇ। ਸਾਡੇ ਨਾਲ ਘਰਾਚੋਂ ਤੋਂ ਬਾਈ ਸੀ ਨਾਲ ਤੇ ਲਗਾਤਾਰ ਅਸੀਂ ਲੱਗ ਰਹੇ ਸੀ ਇਹ ਕੰਮ 'ਤੇ ਜੀ।